ਦੀ ਖਾਣ ਥਿਆ ਗਈ ਬਈ ਪੁਰਾਣੀ। ਉਹ ਪੱਟ ਬੋਰੀ ਆ ਦੇ।
ਆਹ।
ਵੇਖੋ ਬਾਈ ਪੁਰਾਣਾ ਗੁੜ।
ਆਹ ਠੀਕ ਆ। ਲੈ।
ਕੱਢ ਖਾਂ ਇਹਨੂੰ ਕਿੱਥ ਉੱਤੇ ਹੀ ਪਈ ਆ ਪੂਰੀ।
ਆਹ ਹੋਣਾ ਖੋਲ। ਇਹ ਹੋਊਗਾ ਵਧੀਆ, ਹਨਾ? ਇਹ ਕਾਲਾ ਉਦੋਂ ਵੀ
ਤੂੜੀ, ਤੂੜੀ ਜਿਹੀ ਲਾਹ ਦੇ ਉੱਤੋਂ। ਇਹ ਬਣਿਆ ਹੋਇਆ ਚਰਦਾ। ਇਹੀ ਆਹੀ ਪਗਰਿਆ ਵਾ ਲੱਗਦਾ ਸਾਰੀ ਬੋਰੀ ਇਹਦੀ।
ਹੈਂ?
ਆਹ ਤੂੜੀ ਸਾਰੀ ਇਹਨੂੰ ਹੈਂ?
ਆਹ ਸਹੀ ਆ ਓਏ। ਵਾਹ, ਲੈ।
ਬਾਹਰ ਕੱਢ ਇਹਨੂੰ, ਫੇਰ ਦੇਨੇ ਆ। ਕਿੰਨੇ ਕੁ ਸਾਲ ਪੁਰਾਣਾ ਵਿੱਕੀ ਗੁੜ ਇਹ?
ਇਹ ਹੋਊਗਾ ਮੇਰਾ 6-7 ਸਾਲ ਪੁਰਾਣਾ। 7 ਸਾਲ ਤਾਂ ਹੈਗਾ ਹੈਗਾ, ਗਰੰਟੀ ਹੈ ਜੀ।
ਨੱਪਿਆ ਕਿਹਦਾ ਵਾ ਇਹ ਪਤਾ?
ਇਹ ਉਧਰੋਂ ਆਪਾਂ ਹੀ ਕੱਢ ਕੇ ਨੱਪਿਆ ਸੀ ਰੇਹੜੀ ਤੇ।
ਅੱਛਾ।
ਆਹ ਦੇ।
ਦੇਖੋ ਬਾਈ ਗੁੜ ਪੁਰਾਣਾ, ਆਪਦੇ ਹੱਥੀਂ ਨੱਪਿਆ ਵਾ। ਥੱਲੇ ਕਰ ਜਾ। ਆਹ ਦੇਖੋ ਬਾਈ ਗੁੜ ਪੁਰਾਣਾ, ਇਹਨੂੰ ਕਹਿੰਦਾ ਗੁੜ। ਦੀਂਹਦਾ? ਆਹ ਵੀ ਦਿਖਾ ਦੇ। ਗੁੜ ਦੀ ਖਾਣ ਥਿਆਈ ਹੈ ਸਾਨੂੰ। ਤੇ ਹੱਥਾਂ ਨਾਲ 6 ਮਹੀਨਿਆਂ ਦਾ ਤਾਂ ਹੱਥਾਂ ਨੂੰ ਹੀ ਲੱਗਾ ਰਹਿ ਗਿਆ, ਮਹੀਨੇ ਦਾ ਲਹਿੰਦਾ ਹੀ ਨਹੀਂ ਨਾਲੋਂ, ਜੰਮ ਗਿਆ ਜਿਹੜਾ। ਆਹ ਵੀ ਦਿਖਾ ਦੇ ਇੱਧਰ। ਆਹ ਕਾਲਸ ਜਿਹੀ ਲੁੱਕ ਨਹੀਂ ਬਈ, ਇਹ ਗੁੜ ਆ।
ਇਹ ਗੁੜ ਆ ਵੀਰੇ, 10 ਸਾਲ ਪੁਰਾਣਾ।
10 ਸਾਲ ਤੋਂ ਬਾਹਲਾ ਹੋਊ।
ਬਸ ਇਹ ਤਾਂ ਬਾਹਲਾ, ਆਪਾਂ 10 ਹੀ ਦੱਸਿਆ ਚੱਲ।
ਆਹ ਦੇ ਬੋਰੀ ਪਈ, ਆਹ ਦੇ ਗੁੜ ਪਿਆ ਲੈ। ਆਹ ਦੇ ਪਈ ਬੋਰੀ ਦੇਖ, ਕੋਲੇ ਲਿਆ ਕੇ ਦਿਖਾ। ਇੱਥੇ ਵੀ ਗੁੜ ਹੀ ਪਿਆ ਲਾ, ਆਹ ਦੇ ਪਿਆ।
ਇਹ ਸਾਰਾ ਗੁੜ ਹੀ ਆ ਇਹ।
ਦੇਖ ਗੁੜ ਪਿਆ।
ਇਹ ਵੀ ਗੁੜ ਹੀ ਆ।
ਇੱਧਰ ਵੀ ਬੋਰੀ ਪਈ ਆ, ਆਹ ਦੇ।
ਨਾ, ਜਿੱਥੇ ਸਾਰਾ ਫਿਰਦਾ ਸਾਰਾ ਗੁੜ ਹੀ ਆ।
ਆਹ ਦਿਖਾ ਗੁੜ।
ਹਾਂ।
ਤੇ ਜਿਹੜਾ ਉੱਧਰ ਪਿਆ?
ਉਹ ਤਾਂ ਮਹਾ ਸਦਾ ਵਾਲਾ ਪੁਰਾਣਾ ਹੀ ਆ।
ਹੈਂ?
ਉਹ ਤਾਂ ਬੜਾ ਟਾਈਮ ਹੋ ਗਿਆ।
ਵੇਖਿਆ ਬਈ ਗੁੜ ਇਹੋ ਜਿਹਾ ਕਿਸੇ ਨੇ? ਦਿਖਾ, ਆਹ ਵੀ ਗੁੜ ਹੀ ਪਿਆ ਜਿਹੜਾ ਪਿਆ ਬਾਹਰ। ਦਿਖਾਈਂ ਨੇੜੇ ਕਰਕੇ। ਆਹ ਵੇਖੋ।
ਐ ਨਾ ਪੂਰਾ ਪੁਰਾਣਾ।
ਚਲ।